ਆ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕਚਹਿਰੀ ਦੇ ਬਾਹਰ ਤੇ ਆਮ ਲੋਕਾਂ ਨੂੰ ਮਿੰਟ 'ਚ ਫੜ ਕੇ ਚਲਾਨ ਕੱਟ ਦਿੱਤਾ ਜਾਂਦਾ ਉਹਨਾਂ ਦਾ, ਉਹਨਾਂ ਨੂੰ ਗੱਡੀਆਂ ਟੋਹ ਕਰ ਲਈਆਂ ਜਾਂਦੀਆਂ, ਪਰ ਇਹਨਾਂ ਗੁੰਡਿਆਂ ਨੂੰ ਕੌਣ ਫੜੇ? ਆਹ ਜਿਹੜੇ ਗੁੰਡੇ ਜਿਹੜੇ ਆ, ਇਹ ਗੁੰਡੇ ਕਚਹਿਰੀ ਦੇ ਬਾਹਰ ਗੁੰਡਾ ਟੈਕਸ ਲੈਂਦੇ ਆ। ਲੋਕਾਂ ਦੇ ਚੱਲਣ ਲਈ ਫੁੱਟਪਾਥ ਬਣਿਆ ਵਾ ਔਰ ਇੱਥੇ ਲੋਕਾਂ ਨੂੰ ਤੰਗ ਕਰਦੇ। ਜਿਹੜਾ ਕਚਹਿਰੀ ਆਉਂਦਾ ਕੋਈ ਵਿਚਾਰਾ ਖੁਸ਼ ਤੇ ਆਉਂਦਾ ਨਹੀਂ। ਹੁਣ ਆਹ ਗੱਡੀਆਂ ਕਈ ਮੁਲਾਜ਼ਮਾਂ ਨੇ ਖਿਲਾਰੀਆਂ ਸੜਕ ਦੇ ਵਿਚਕਾਰ ਤੇ ਇਹਨਾਂ ਨੂੰ ਕੌਣ ਪੁੱਛੇ? ਆ ਦੋਵਾਂ ਬੰਨੇ ਹੀ ਇਹੀ ਹਾਲਾਤ ਨੇ। ਗੁੰਡਾ ਟੈਕਸ ਜਿਹੜਾ ਥਾਂ ਥਾਂ ਤੋਂ ਲਿਆ ਜਾ ਰਿਹਾ, ਵੇਖੋ ਸਾਰੀਆਂ ਗੱਡੀਆਂ ਵਾਈਟ ਪੱਟੀ ਤੋਂ ਬਾਹਰ ਆ ਔਰ ਵਾਈਟ ਪੱਟੀ ਤੋਂ ਗੱਡੀਆਂ ਜਿਹੜੀਆਂ ਬਾਹਰ ਆ, ਇਹਨਾਂ ਦਾ ਚਲਾਨ ਕੌਣ ਕੱਟੇ ਤੇ ਇਹਨਾਂ ਗੁੰਡਿਆਂ ਨੂੰ ਕੌਣ ਪੁੱਛੇ? ਵੇਖੋ ਕਿੱਥੋਂ ਤੱਕ ਇਹ ਗੁੰਡਿਆਂ ਦਾ ਜਿਹੜਾ ਗੈਂਗ ਆ ਇਹ ਘੁੰਮਦਾ ਇੱਥੇ। ਤੇ ਆ ਜਿਹੜਾ ਗੁੰਡਾ ਟੈਕਸ ਲਿਆ ਜਾਂਦਾ ਇਹ ਅੰਮ੍ਰਿਤਸਰ ਦੇ ਹਰ ਨੁੱਕਰ ਤੇ ਤੁਹਾਨੂੰ ਮਿਲਣਗੇ। ਫੁੱਟਪਾਥ ਵੀ ਇਹਨਾਂ ਨੇ ਬਖਸ਼ੇ ਨਹੀਂ ਆ, ਵੇਖ ਲਓ ਹਾਲਾਤ ਇਹਨਾਂ ਦੇ। ਇਹ ਕਚਹਿਰੀ ਚੌਂਕ ਦੇ ਜਿਹੜਾ ਵਾ ਆ ਹਾਲਾਤ ਵੇਖ ਲਓ। ਇਹ ਫੁੱਟਪਾਥ ਤੇ ਜਿਹੜੇ ਗੱਡੀਆਂ ਲਾਉਂਦੇ ਨਾ ਆ ਉਹਨਾਂ ਦੇ ਕੰਮ ਆ ਗੁੰਡਾ ਟੈਕਸ ਦੇ। ਔਰ ਆਲੇ ਦੁਆਲੇ ਜਾਮ ਹੀ ਜਾਮ ਆ, ਦੋ ਪਾਸੇ ਜਾਮ ਹੀ ਜਾਮ। ਇਹ ਗੁੰਡੇ ਟੈਕਸ ਜਿਹੜਾ ਵਾ ਕਚਹਿਰੀ 'ਚ ਜਿਹੜਾ ਲਿਆ ਜਾਂਦਾ ਉਹਦਾ ਕੰਮ ਆ ਸਾਰਾ ਇਹਦਾ ਸਾਰਾ। ਵੇਖੋ ਇਹ ਕੋਈ ਹੈ ਲੋਕਾਂ ਨੂੰ ਸੁੱਖ ਸਹੂਲਤ? ਆ ਕਚਹਿਰੀ ਦੇ ਆਲੇ ਦੁਆਲੇ ਜਾਮ ਹੀ ਜਾਮ ਆ, ਸਿਰਫ ਔਰ ਸਿਰਫ ਇਹਨਾਂ ਲੋਕਾਂ ਦੇ ਕਰਕੇ ਜਿਹੜੇ ਸੜਕ ਤੇ ਗੱਡੀਆਂ ਲਵਾਈ ਜਾਂਦੇ, ਪਰਚੀਆਂ ਕੱਟੀ ਜਾਂਦੇ ਧੜਾ ਧੜਾ। ਵੇਖੋ ਇਹਨਾਂ ਨੇ ਕੋਈ ਲਾਈਨ ਨਹੀਂ ਛੱਡੀ ਆ, ਸੜਕ ਤੱਕ ਗੱਡੀਆਂ ਜਿਹੜੀਆਂ ਲਵਾਤੀਆਂ ਵਾ। ਕੋਈ ਇਹਨਾਂ ਲਈ ਕਾਇਦੇ ਕਾਨੂੰਨ ਨਹੀਂ ਆ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਆ। ਤੇ ਆਹ ਹਾਲਾਤ ਇਹਨਾਂ ਨੇ ਬਣਾਤੇ ਆ ਸਾਰੇ ਆਲੇ ਦੁਆਲੇ, ਤੁਸੀਂ ਵੇਖ ਲਓ। ਆ ਗਾੜੀ ਵੀ ਵੇਖ ਲਓ ਵੀ ਕਿੱਦਾਂ ਦੇ ਹਾਲਾਤ ਨੇ। ਆ ਦੂਰ ਦੂਰ ਤੱਕ ਤੁਹਾਨੂੰ ਜਾਮ ਹੀ ਵੇਖਣ ਨੂੰ ਮਿਲੂਗਾ ਸਾਰੇ ਬੰਨੇ। ਆ ਸੜਕ ਤੇ ਗੱਡੀਆਂ ਲਵਾਉਣ ਦੇ ਕਾਰਨ ਹੋਇਆ ਜਿਹੜਾ ਕਚਹਿਰੀ ਚੌਂਕ ਦੇ ਵਿੱਚ। ਇਹ ਕਚਹਿਰੀ ਚੌਂਕ 'ਚ ਆਪਾਂ ਖੜੇ ਆ ਤੇ ਆ ਜਾਮ ਵੇਖ ਲਓ, ਇਹ ਸਾਰਾ ਜਾਮ ਜਿਹੜੇ ਆ ਕਚਹਿਰੀ ਦੇ ਬਾਹਰ ਗੱਡੀਆਂ ਸੜਕਾਂ ਤੇ ਲਾਈ ਜਾਂਦੇ, ਪਰਚੀਆਂ ਕੱਟੀ ਜਾਂਦੇ ਧੜਾ ਧੜ, ਇਹ ਉਹਨਾਂ ਕਰਕੇ ਜਾਮ ਲੱਗਦਾ। ਇੱਕ ਬੰਨਿਓਂ ਕਾਰਪੋਰੇਸ਼ਨ ਦੀ ਆ ਪਾਰਕਿੰਗ ਤੇ ਦੂਜੇ ਬੰਨਿਓਂ ਕਹਿੰਦੇ ਡੀਸੀ ਦਫ਼ਤਰ ਦੀ, ਤੇ ਗੁੰਡਾ ਟੈਕਸ ਜਿਹੜਾ ਲਿਆ ਜਾਂਦਾ ਆ ਉਹਦੇ ਕਰਕੇ ਟ੍ਰੈਫਿਕ ਦੀ ਦਿੱਕਤ ਜਿਹੜੀ ਸਾਰੀ ਅੰਮ੍ਰਿਤਸਰ ਦੀ ਕਚਹਿਰੀ ਚੌਂਕ 'ਚ ਹੋ ਰਹੀ ਆ। ਔਰ ਇਹਦੇ ਵਿੱਚ ਮੁਲਾਜ਼ਮ ਵਿਚਾਰੇ ਕੀ ਕਰਨਗੇ ਜਦੋਂ ਆਲੇ ਦੁਆਲੇ ਤੁਸੀਂ ਮਤਲਬ ਇਹਨਾਂ ਲੋਕਾਂ ਨੂੰ ਗੁੰਡਿਆਂ ਨੂੰ ਇੰਨੀ ਖੁੱਲ੍ਹ ਦਿੱਤੀ। ਐਂਬੂਲੈਂਸ ਫਸੀ ਆ, ਉਹ ਵੇਖੋ ਉਹ ਐਂਬੂਲੈਂਸ ਫਸੀ ਕਦੇ ਦੀ ਤੇ ਕਦੇ ਦੇ ਵਿਚਾਰੇ ਡੈ ਹੂਟਰ ਮਾਰਨ ਤੇ ਕਿਸੇ ਦੀ ਜਾਨ ਚਲ ਜੇ, ਕੌਣ ਜ਼ਿੰਮੇਵਾਰ ਆ? ਇਹ ਸਰਕਾਰ ਨੂੰ ਗੁੰਡਾ ਟੈਕਸ ਬੰਦ ਕਰਨਾ ਚਾਹੀਦਾ ਵਾ। ਆ ਵੇਖੋ ਆਲੇ ਦੁਆਲੇ ਜਾਮ, ਲੋਕੀ ਪਰੇਸ਼ਾਨ ਹੋਣ ਡਿਆ ਬੜੇ ਲੰਮੇ ਸਮੇਂ ਤੋਂ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਭਰਾਓ, ਆਪਾਂ ਇਸ ਵਕਤ ਅੰਮ੍ਰਿਤਸਰ ਦੇ ਕਚਹਿਰੀ ਚੌਂਕ 'ਚ ਹਾਂ।
ਔਰ ਬੜੇ ਲੰਮੇ ਸਮੇਂ ਤੋਂ ਅਹ, ਜਾਮ 'ਚ ਫਸੇ ਆ ਔਰ ਜਾਮ ਦਾ ਮੁੱਖ ਕਾਰਨ ਇੱਕੋ ਹੀ ਆ, ਜਿਹੜਾ ਆਲੇ ਦੁਆਲੇ ਸੜਕਾਂ ਤੇ ਜਿੱਥੇ ਲੋਕੀ ਚੱਲਦੇ ਆ ਫੁੱਟਪਾਥ, ਉਹ ਵੀ ਜਿਹੜੇ ਆ ਇੱਥੇ ਗੁੰਡਾ ਟੈਕਸ ਲੈ ਕੇ ਗੱਡੀਆਂ ਲਵਾਉਣੀਆਂ ਸ਼ੁਰੂ ਕਰਤੀਆਂ। ਔਰ ਇਹ ਨਾਂ ਕੀ ਲੈਂਦੇ ਆ, ਕਦੀ ਤੇ ਪਰਲੇ ਬੰਨੇ ਵਾਲੇ ਕਹਿ ਦਿੰਦੇ ਆ, ਉਹ ਤੇ ਰੋਡ ਬੰਦ ਹੀ ਹੁੰਦਾ ਇੱਕ ਚੌਂਕ ਤੋਂ ਜਦੋਂ ਪਰੇ ਨੂੰ ਜਾਈਦਾ। ਉਹ ਕਹਿੰਦੇ ਵੀ ਅਸੀਂ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਸਾਨੂੰ ਜਿਹੜਾ ਜੀ ਠੇਕਾ ਦੇਤਾ ਇਹਦਾ, ਇੱਧਰ ਵਾਲਿਆਂ ਦੇ ਡੀਸੀ ਨੇ ਠੇਕਾ ਦੇਤਾ। ਔਰ ਹਾਲਾਤ ਇਹੋ ਜਿਹੇ ਆ, ਇਹਨਾਂ ਨੇ ਕੋਈ ਰਾਹ ਛੱਡਿਆ ਹੀ ਨਹੀਂ, ਕੋਈ ਮਾੜਾ ਜਿਹਾ ਕੋਨਾ ਵੀ ਛੱਡਿਆ ਨਹੀਂ ਸੜਕ ਤੇ। ਇਹ ਹਾਲਾਤ ਜਿਹੜੇ ਆ ਕਚਹਿਰੀ ਦੇ ਚੌਂਕ ਦੇ ਇਹੋ ਜਿਹੇ ਬਣਾਤੇ ਆ ਔਰ ਬੜੇ ਲੰਮੇ ਸਮੇਂ ਤੋਂ ਫਸੇ ਇੱਥੇ। ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੁਲਾਜ਼ਮਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ, ਟ੍ਰੈਫਿਕ ਕੀ ਕਰੂਗੀ ਜਦੋਂ ਗੁੰਡੇ ਪੈਸੇ ਲੈ ਲੈ ਕੇ ਸੜਕਾਂ ਤੇ ਲਵਾਉਣਗੇ। ਔਰ ਆ ਗੁੰਡਿਆਂ ਦੇ ਉਹ ਵੇਖੋ ਬਾਹਰ ਵੀ ਕਿਸ ਹਿਸਾਬ ਦੇ ਨਾਲ ਗੁੰਡਿਆਂ ਨੇ ਬਾਹਰ ਵੇਖੋ ਸੜਕ ਤੇ ਕਿੱਦਾਂ ਸੜਕ ਭਰੀ ਆ ਵੇਖੋ। ਇਹ ਸਾਰੇ ਕੰਮ ਇਹਨਾਂ ਦੇ ਆ, ਚੌਂਕ ਤੱਕ ਜਾਮ ਲੱਗਾ ਵਾ। ਇਹ ਹਾਲਾਤ ਜਿਹੜੇ ਉਹ ਗੁੰਡਾ ਟੈਕਸ ਦੇ ਆ, ਜਿਹੜੇ ਸੜਕ ਤੇ ਗੱਡੀਆਂ, ਸੜਕ ਤੇ ਜਿੱਥੇ ਮਰਜ਼ੀ ਵੇਖ ਲਓ ਤੁਸੀਂ ਗੱਡੀਆਂ ਲਵਾਈ ਜਾਂਦੇ ਆ, ਚੌਂਕ ਦੇ ਵਿੱਚੋਂ ਘੁੰਮਣ ਡਿਆ। ਔਰ ਟ੍ਰੈਫਿਕ ਵਾਲੇ ਵਿਚਾਰੇ ਨਾ ਪਰੇ ਕਰਾਉਣ ਡਿਆ। ਔਰ ਟ੍ਰੈਫਿਕ ਵਾਲਿਆਂ ਨੂੰ ਇਹਦੇ ਵਿੱਚ ਅਸੀਂ ਦੋਸ਼ੀ ਨਹੀਂ ਕਹਿ ਸਕਦੇ, ਇਹ ਕਸੂਰ ਆ ਜਿਹੜੇ ਸੜਕ ਤੇ ਗੱਡੀਆਂ ਲਾਉਂਦੇ ਆ ਔਰ ਉਹਦੇ ਪੈਸੇ ਲੈਂਦੇ ਆ ਪਰਚੀਆਂ ਕੱਟ ਕੱਟ ਕੇ, ਉਹਨਾਂ ਦਾ ਕਸੂਰ ਆ ਇਹ।